ਦੇਸ਼ਾਂ ਵਿਦੇਸ਼ਾਂ ਤੋਂ Raja Sahib Vlogs ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਇੱਕ ਵਾਰ ਫਿਰ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੀ ਜੀਵਨ ਗਾਥਾ ਨੂੰ ਦਰਸਾਉਣ ਵਾਸਤੇ ਜੋ ਇੱਕ ਲੜੀਵਾਰ ਸਿਲਸਿਲਾ ਆਪਾਂ ਸ਼ੁਰੂ ਕੀਤਾ ਹੈ, ਅੱਜ 24ਵਾਂ ਐਪੀਸੋਡ ਲੈ ਕੇ ਆਪ ਸੰਗਤ ਦੇ ਸਨਮੁਖ ਮੈਂ ਹਾਜ਼ਰ ਹੋਇਆ ਹਾਂ। ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਝਿੰਗੜਾਂ ਦੀ ਧਰਤੀ ਤੇ ਭਾਈ ਈਸ਼ਰ ਸਿੰਘ ਜੀ ਦੇ ਵਾੜੇ ਵਿੱਚ ਭਾਈ ਸਰਮੁਖ ਸਿੰਘ ਰਹਿਪੇ ਵਾਲਿਆਂ ਨੂੰ ਹੁਕਮ ਕਰਦੇ ਨੇ ਕਿ ਤੁਸੀਂ ਰਹਿਪੇ ਨਗਰ ਦੇ ਵਿੱਚ ਜਾ ਕੇ ਸਾਡੀ ਉਡੀਕ ਕਰੋ, ਅਸੀਂ ਬਹੁਤ ਜਲਦ ਤੁਹਾਨੂੰ ਉੱਥੇ ਆ ਕੇ ਦਰਸ਼ਨ ਦਵਾਂਗੇ ਤੇ ਪਿੰਡ ਰਹਿਪੇ ਵਿੱਚ ਸਾਡੀ ਜੋ ਮਲਕੀਅਤ ਹੈ ਉਸ ਨੂੰ ਅਸੀਂ ਆਬਾਦ ਵੀ ਕਰਾਂਗੇ। ਭਾਈ ਸਰਮੁਖ ਸਿੰਘ ਜੀ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਬਚਨਾਂ ਨੂੰ ਸੱਤ ਕਰਕੇ ਮੰਨਦੇ ਹਨ ਔਰ ਪਿੰਡ ਰਹਿਪੇ ਲਹਿੰਦੇ ਵਾਲੇ ਪਾਸੇ ਇੱਕ ਕੁਟੀਆ ਦੇ ਵਿੱਚ ਆ ਕੇ ਉਹ ਵਾਸ ਕਰਦੇ ਨੇ, ਜਿੱਥੇ ਭਾਈ ਸਰਮੁਖ ਸਿੰਘ ਹੁਣਾਂ ਨੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਆਸਣ ਵੀ ਵਿਛਾਇਆ ਹੋਇਆ ਹੈ। ਭਾਈ ਸਰਮੁਖ ਸਿੰਘ ਜੀ ਹਰ ਰੋਜ਼ ਪ੍ਰੇਮ ਦੇ ਵਿੱਚ, ਵੈਰਾਗ ਦੇ ਵਿੱਚ ਭਿੱਜ ਕੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ, ਵੈਰਾਗ ਦੇ ਵਿੱਚ ਭਿੱਜ ਕੇ, ਐਨ ਰੂਹ ਨੂੰ ਪਸੀਜ ਕੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਚਰਨਾਂ 'ਚ ਫਰਿਆਦ ਕਰਦੇ ਨੇ ਕਿ ਪਾਤਸ਼ਾਹ, ਜਿਵੇਂ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੈ, ਇਸ ਵਕਤ ਮੇਰੀ ਰੂਹ ਵੀ ਆਪ ਜੀ ਦੇ ਦਰਸ਼ਨਾਂ ਨੂੰ ਇੰਜ ਤੜਫ ਰਹੀ ਹੈ। ਮੇਰੇ ਕੋਲੋਂ ਇਹ ਵਿਛੋੜਾ ਝੱਲਿਆ ਨਹੀਂ ਜਾ ਰਿਹਾ। ਕਿਰਪਾ ਕਰੋ ਪਾਤਸ਼ਾਹ, ਜਲਦੀ ਤੋਂ ਜਲਦੀ ਆ ਕੇ ਪਿੰਡ ਰਹਿਪੇ ਦੀ ਧਰਤੀ ਨੂੰ ਭਾਗ ਲਾਓ ਤੇ ਮੈਨੂੰ ਦਰਸ਼ਨ ਦੇ ਕੇ ਨਿਹਾਲ ਕਰੋ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਭਾਈ ਈਸ਼ਰ ਸਿੰਘ ਜੀ ਦੇ ਵਾੜੇ ਵਿੱਚ ਪਿੰਡ ਝਿੰਗੜਾਂ ਦੇ ਵਿੱਚ ਬੈਠੇ ਨੇ। ਅੱਧੀ ਰਾਤ ਦਾ ਸਮਾਂ ਹੈ। ਦੂਜੇ ਪਾਸੇ ਭਾਈ ਸਰਮੁਖ ਸਿੰਘ ਜੀ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੀ ਯਾਦ ਵਿੱਚ ਜੁੜੇ ਹੋਏ ਨੇ, ਬਿਰਤੀ ਜੁੜੀ ਹੋਈ ਹੈ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਚਰਨਾਂ ਨਾਲ। ਵੈਰਾਗ ਦੇ ਵਿੱਚ ਭਿੱਜ ਕੇ, ਪ੍ਰੇਮ ਦੇ ਵਿੱਚ ਭਿੱਜ ਕੇ ਵਾਰ-ਵਾਰ ਬਿਰਲਾਪ ਕਰ ਰਹੇ ਨੇ, ਬੇਨਤੀਆਂ ਕਰ ਰਹੇ ਨੇ। ਤੇ ਭਾਈ ਸਰਮੁਖ ਸਿੰਘ ਜੀ ਦੀ ਰਹਿਪੇ ਨਗਰ ਦੇ ਵਿੱਚ ਲਹਿੰਦੇ ਪਾਸੇ ਬਣੀ ਹੋਈ ਕੁਟੀਆ ਦੇ ਵਿੱਚ ਕੀਤੀ ਗਈ ਅਰਜ਼ੋਈ ਨੂੰ 5 ਮੀਲ ਦੂਰ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਭਾਈ ਈਸ਼ਰ ਸਿੰਘ ਜੀ ਦੇ ਵਾੜੇ ਵਿੱਚ ਬੈਠਿਆਂ ਹੋਇਆਂ ਸੁਣ ਲਿਆ ਹੈ। ਹੁਣ ਭਾਈ ਸਰਮੁਖ ਸਿੰਘ ਹੁਣਾਂ ਦੀ ਭਾਵਨਾ ਇੰਨੀ ਪ੍ਰਬਲ ਹੈ, ਇੰਨੀ ਜ਼ੋਰਦਾਰ ਹੈ ਕਿ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਆਪਣੇ ਭਗਤ ਦੀ ਵੰਦਨਾ ਅੱਗੇ, ਆਪਣੇ ਭਗਤ ਦੀ ਅਰਜ਼ੋਈ ਅੱਗੇ ਖੁਦ ਨੂੰ ਰੋਕ ਨਾ ਸਕੇ। ਅੱਧੀ ਰਾਤ ਦਾ ਸਮਾਂ ਹੈ, ਸਰਦ ਰੁੱਤ ਹੈ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੰਗੇ ਪੈਰੀਂ ਭਾਈ ਈਸ਼ਰ ਸਿੰਘ ਜੀ ਦੇ ਵਾੜੇ ਨੂੰ ਛੱਡਦੇ ਨੇ ਤੇ ਕਾਹਲੀ ਕਾਹਲੀ ਨਗਰ ਝਿੰਗੜਾਂ ਤੋਂ ਨਗਰ ਰਹਿਪੇ ਨੂੰ ਚਾਲੇ ਪਾ ਦਿੰਦੇ ਨੇ।
ਕੱਕਰ ਪੈ ਰਿਹਾ ਹੈ, ਸਰਦ ਰੁੱਤ ਹੈ ਔਰ ਇੰਨੀ ਸਰਦ ਰੁੱਤ ਹੈ ਕਿ ਪੋਹ ਦੀ ਸਰਦ ਰੁੱਤ ਵਿੱਚ ਰਜਾਈਆਂ ਵਿੱਚ ਲੁਕੇ ਹੋਏ ਲੋਕਾਂ ਨੂੰ ਵੀ ਠੰਡ ਦੇ ਨਾਲ ਕੰਬਣੀ ਛਿੜਦੀ ਜਾ ਰਹੀ ਹੈ। ਕਾਲੀ ਬੌਲੀ ਰਾਤ ਵਿੱਚ ਚੰਨ ਦੀ ਚਾਨਣੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਦਗ-ਦਗ ਕਰਦੇ ਚਿਹਰੇ ਅੱਗੇ ਫਿੱਕੀ ਪੈਂਦੀ ਜਾ ਰਹੀ ਹੈ। ਇੱਕ ਪਾਸੇ ਛੱਪੜਾਂ ਦਾ ਜੰਮਿਆ ਹੋਇਆ ਪਾਣੀ, ਦੂਜੇ ਪਾਸੇ ਪੈ ਰਿਹਾ ਕੱਕਰ, ਤੇ ਕੱਕਰ ਪੈਂਦੇ ਮੌਸਮ ਨੂੰ ਤੇ ਠੰਡੇ ਹੋਏ ਜੰਮੇ ਹੋਏ ਪਾਣੀਆਂ ਨੂੰ ਚੀਰਦੇ ਹੋਏ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਆਪਣੇ ਭਗਤ ਦੀ ਪੁਕਾਰ ਸੁਣ ਕੇ ਨੰਗੇ ਪੈਰੀ ਕਾਹਲੀ ਕਾਹਲੀ ਨਗਰ ਝਿੰਗੜਾਂ ਤੋਂ ਨਗਰ ਰਹਿਪੇ ਨੂੰ ਤੁਰਦੇ ਜਾ ਰਹੇ ਨੇ। ਪਿੰਡ ਸ਼ਿਕਾਰਾਂ ਵਿੱਚੋਂ ਹੁੰਦੇ ਹੋਏ ਰਹਿਪੇ ਦੇ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਚਰਨ ਪਾਉਂਦੇ ਨੇ। ਆਖਰ ਉਹ ਮੁਬਾਰਕ ਸਮਾਂ ਆ ਗਿਆ ਜਿਸ ਦਾ ਜ਼ਿਕਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਕਰਕੇ ਭਾਈ ਸਰਮੁਖ ਸਿੰਘ ਨੂੰ ਕਿਹਾ ਸੀ, ਸਰਮੁਖ ਸਿੰਘ ਜੀ, ਪਿੰਡ ਰਹਿਪੇ ਜਾ ਕੇ ਸਾਡੀ ਉਡੀਕ ਕਰੋ, ਅਸੀਂ ਜਲਦ ਪਿੰਡ ਰਹਿਪੇ ਦੇ ਵਿੱਚ ਆ ਕੇ ਚਰਨ ਪਾਵਾਂਗੇ। ਉਹ ਮੁਬਾਰਕ ਸਮਾਂ ਆ ਗਿਆ, ਅੰਮ੍ਰਿਤ ਵੇਲਾ ਹੈ, ਹਜ਼ੂਰ ਪਹੁੰਚਦੇ ਨੇ ਰਹਿਪੇ ਦੀ ਜੂਹ ਵਿੱਚ ਤੇ ਫਲਾਈਆਂ ਵਾਲੇ ਖੂਹ ਦੀ ਮੌਣ ਦੇ ਉੱਤੇ ਆ ਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਬੈਠ ਜਾਂਦੇ ਨੇ। ਪੌ ਫੁੱਟਣ ਲੱਗਦੀ ਹੈ, ਚੜ੍ਹਦੇ ਸੂਰਜ ਦੀ ਲਾਲੀ ਅਸਮਾਨ ਨੂੰ ਆਪਣੇ ਰੰਗ ਵਿੱਚ ਰੰਗਣ ਲੱਗਦੀ ਹੈ। ਚਿੜੀਆਂ ਦੀ ਚਹਿਕਾਟ ਸੁਣ ਕੇ, ਅੰਮ੍ਰਿਤ ਵੇਲੇ ਦੀ ਦਸਤਕ ਸੁਣ ਕੇ ਸੁਆਣੀਆਂ ਦੁੱਧ ਰਿੜਕਣ ਲੱਗਦੀਆਂ ਨੇ ਤੇ ਕਿਸਾਨ ਵੀਰ, ਜ਼ਿਮੀਂਦਾਰ ਵੀਰ, ਕਿਉਂਕਿ ਠੰਡ ਬੜੀ ਹੈ, ਕੱਕਰ ਪੈ ਰਿਹਾ ਹੈ, ਪੋਹ ਦੀ ਸਰਦ ਰੁੱਤ ਹੈ ਤੇ ਐਸੀ ਠੰਡ ਦੇ ਵਿੱਚ ਕਿਸਾਨਾਂ ਨੇ ਤਾਂ ਆਪਣਾ ਕੰਮ ਕਰਨਾ ਹੀ ਕਰਨਾ ਹੈ ਤੇ ਕਿਸਾਨ ਭੂਰਿਆਂ ਦਾ ਝੁੰਬ ਮਾਰ ਕੇ, ਲੋਈਆਂ ਦੀਆਂ ਬੁੱਕਲਾਂ ਮਾਰ ਕੇ, ਆਪੋ ਆਪਣੇ ਬਲਦਾਂ ਨੂੰ ਨਾਲ ਲੈ ਕੇ ਆਪੋ ਆਪਣੇ ਜ਼ਮੀਨਾਂ ਵੱਲ, ਆਪਣੇ ਆਪਣੇ ਖੂਹਾਂ ਵੱਲ ਚਾਲੇ ਮਾਰ ਦਿੰਦੇ ਨੇ। ਪੌ ਫੁੱਟਦੀ ਵੇਖ ਭਾਈ ਸਰਮੁਖ ਸਿੰਘ ਹੁਣਾਂ ਦਾ ਭਰਾ ਭਾਈ ਗੁਰਮੁਖ ਸਿੰਘ ਵੀ ਆਪਣੇ ਬਲਦਾਂ ਦੀ ਜੋੜੀ ਲੈ ਕੇ ਫਲਾਈਆਂ ਵਾਲੇ ਖੂਹ ਵੱਲ ਨੂੰ ਰਵਾਨਾ ਹੋ ਜਾਂਦਾ ਹੈ। ਜਦੋਂ ਫਲਾਈਆਂ ਵਾਲੇ ਖੂਹ ਦੇ ਉੱਤੇ ਜਾ ਕੇ ਵੇਖਦਾ ਹੈ ਕਿ ਇੱਕ ਪਤਲੇ ਸਰੀਰ ਦਾ ਸਾਧੂ ਚਿੱਟੇ ਲੱਠੇ ਦੀ ਚਾਦਰ ਦੀ ਬੁੱਕਲ ਮਾਰ ਕੇ ਖੂਹ ਦੀ ਮੌਣ ਦੇ ਉੱਤੇ ਬੈਠਾ ਅੱਖਾਂ ਬੰਦ ਕਰਕੇ ਪ੍ਰਭੂ ਦੀ ਭਗਤੀ ਵਿੱਚ ਲੀਨ ਹੈ, ਤਾਂ ਇੱਕਦਮ ਦੇਖ ਕੇ ਚੌਂਕ ਜਾਂਦਾ ਹੈ। ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਇੰਨੀ ਸਰਦ ਰੁੱਤ ਹੈ, ਕੱਕਰ ਪੈ ਰਿਹਾ ਹੈ, ਇੰਨੀ ਠੰਡ ਦੇ ਵਿੱਚ ਇਹ ਪਤਲੇ ਸਰੀਰ ਦਾ ਸਾਧੂ ਚਿੱਟੇ ਲੱਠੇ ਦੀ ਚਾਦਰ ਦੀ ਬੁੱਕਲ ਮਾਰ ਕੇ ਪ੍ਰਭੂ ਦੀ ਬੰਦਗੀ ਕਰ ਰਿਹਾ ਹੈ, ਕੀ ਇਸ ਨੂੰ ਠੰਡ ਨਹੀਂ ਲੱਗ ਰਹੀ? ਇੰਨੀ ਮਨ ਦੇ ਵਿੱਚ ਵਿਚਾਰ ਕਰਦਾ ਕਰਦਾ ਹਜ਼ੂਰ ਦੇ ਸਨਮੁਖ ਜਾ ਕੇ ਖੜਾ ਹੁੰਦਾ ਹੈ। ਭਾਈ ਗੁਰਮੁਖ ਸਿੰਘ ਜੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਨੇ ਕਿ ਪਾਤਸ਼ਾਹ, ਅੱਗ ਬਾਲ ਦਈਏ?
ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਅੱਖਾਂ ਖੋਲ੍ਹਦੇ ਨੇ ਤੇ ਅੱਖਾਂ ਖੋਲ੍ਹ ਕੇ ਭਾਈ ਗੁਰਮੁਖ ਸਿੰਘ ਨੂੰ ਬਚਨ ਕਰਦੇ ਨੇ, ਗੁਰਮੁਖ ਸਿੰਘਾ, ਜਾ ਸਾਡੇ ਸੇਵਕ ਸਰਮੁਖ ਸਿੰਘ ਨੂੰ ਜਾ ਕੇ ਸੁਨੇਹਾ ਦੇ ਦੇ ਤੇ ਉਸ ਨੂੰ ਦੱਸ ਦੇ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਰਹਿਪੇ ਨਗਰ ਦੇ ਵਿੱਚ ਆ ਚੁੱਕੇ ਨੇ ਤੇ ਫਲਾਈਆਂ ਵਾਲੇ ਖੂਹ ਦੀ ਮੌਣ ਦੇ ਉੱਤੇ ਆ ਕੇ ਬੈਠੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਉਦੋਂ ਤੱਕ ਬਹੁਤ ਸਾਰੀ ਸੰਗਤ ਨਾਮ ਤੋਂ ਤਾਂ ਜਾਣਦੀ ਸੀ, ਕੌਤਕਾਂ ਤੋਂ ਤਾਂ ਜਾਣਦੀ ਸੀ, ਆਪ ਜੀ ਦੀ ਕੀਰਤੀ ਤੋਂ ਤਾਂ ਜਾਣਦੀ ਸੀ, ਪਰ ਬਹੁਤੀ ਸੰਗਤ ਨੇ ਆਪ ਜੀ ਦੇ ਦਰਸ਼ਨ ਨਾ ਸੀ ਕੀਤੇ ਹੋਏ। ਭਾਈ ਗੁਰਮੁਖ ਸਿੰਘ ਹੁਣੀ ਵੀ ਆਪ ਜੀ ਦੇ ਦਰਸ਼ਨ ਕਰਕੇ ਪਹਿਲੀ ਵਾਰ ਨਿਹਾਲ ਹੋਏ ਸਨ। ਉਹਨਾਂ ਨੇ ਪਹਿਲਾਂ ਆਪ ਜੀ ਦਾ ਨਾਮ ਤਾਂ ਸੁਣਿਆ ਸੀ, ਪਰ ਆਪ ਜੀ ਦੇ ਦਰਸ਼ਨ ਨਹੀਂ ਸੀ ਕੀਤੇ। ਜਦੋਂ ਭਾਈ ਗੁਰਮੁਖ ਸਿੰਘ ਨੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਸੁਣਿਆ ਕਿ ਜਾ ਸਰਮੁਖ ਸਿੰਘ ਨੂੰ ਜਾ ਕੇ ਸੁਨੇਹਾ ਦੇ, ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਆਏ ਨੇ, ਤੇ ਭਾਈ ਗੁਰਮੁਖ ਸਿੰਘ ਆਪਣੇ ਆਪ ਨੂੰ ਹੋਰ ਰੋਕ ਨਾ ਸਕਿਆ, ਭੱਜ ਤੁਰਿਆ ਸਰਮੁਖ ਸਿੰਘ ਵੱਲ ਨੂੰ ਤੇ ਸਰਮੁਖ ਸਿੰਘ ਦੇ ਕੋਲ ਜਾ ਕੇ ਉਸ ਨੂੰ ਸਾਰੀ ਵਿਥਿਆ ਸੁਣਾਈ। ਆਖਿਆ ਕਿ ਇੰਨੀ ਸਰਦ ਰੁੱਤ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਫਲਾਈਆਂ ਵਾਲੇ ਖੂਹ ਦੀ ਮੌਣ ਦੇ ਉੱਤੇ ਚਿੱਟੇ ਲੱਠੇ ਦੀ ਚਾਦਰ ਦੀ ਬੁੱਕਲ ਮਾਰ ਕੇ ਬੈਠੇ ਨੇ ਔਰ ਤੈਨੂੰ ਬੁਲਾਇਆ ਹੈ, ਚੱਲ ਮੇਰੇ ਨਾਲ ਚੱਲ ਔਰ ਆਪਣੇ ਨਾਲ ਗਰਮ ਦੁੱਧ ਲੈ ਜਾ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਛਕਣ ਵਾਸਤੇ। ਅੱਗੋਂ ਸਰਮੁਖ ਸਿੰਘ ਜੀ, ਜੋ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਨਿਤਾ ਪ੍ਰਤੀ ਜਾਂਦੇ ਸਨ ਔਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਬਾਰੇ ਸਾਰੀ ਗੱਲਬਾਤ ਜਾਣਦੇ ਸਨ, ਉਹ ਬੜੇ ਪਿਆਰ ਦੇ ਨਾਲ ਕਹਿੰਦੇ ਨੇ, ਗੁਰਮੁਖ ਸਿਆਂ, ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਗਰਮ ਦੁੱਧ ਨਹੀਂ ਛਕਦੇ, ਮੈਂ ਦੁੱਧ ਭੰਨ ਕੇ ਘਰੜ ਤਿਆਰ ਕਰਦਾ ਹਾਂ। ਘਰੜ ਤਿਆਰ ਕੀਤਾ, ਗੜਵੀ ਦੇ ਵਿੱਚ ਪਾ ਕੇ ਭਾਈ ਗੁਰਮੁਖ ਸਿੰਘ ਤੇ ਭਾਈ ਸਰਮੁਖ ਸਿੰਘ ਦੋਵੇਂ ਤੁਰ ਪੈਂਦੇ ਨੇ। ਭਾਈ ਗੁਰਮੁਖ ਸਿੰਘ ਹਜ਼ੂਰ ਦੇ ਕੋਲ ਪਹੁੰਚ ਕੇ ਕੁਝ ਬਾਲਣ ਇਕੱਠਾ ਕਰਕੇ ਉੱਥੇ ਅੱਗ ਬਾਲ ਦਿੰਦਾ ਹੈ ਤਾਂ ਕਿ ਪਾਤਸ਼ਾਹ ਨੂੰ ਠੰਡ ਨਾ ਲੱਗੇ, ਕਿਉਂਕਿ ਮਨ ਦੇ ਵਿੱਚ ਭਾਵਨਾ ਹੈ ਕਿ ਹਜ਼ੂਰ ਨੂੰ ਠੰਡ ਲੱਗ ਰਹੀ ਹੋਣੀ ਹੈ, ਕੱਕਰ ਪੈ ਰਿਹਾ ਹੈ, ਰਜਾਈਆਂ ਵਿੱਚ ਲੁਕੇ ਹੋਏ ਲੋਕਾਂ ਨੂੰ ਵੀ ਕੰਬਣੀ ਛਿੜਦੀ ਜਾ ਰਹੀ ਹੈ, ਤਾਂ ਪਾਤਸ਼ਾਹ ਨੂੰ ਵੀ ਜ਼ਰੂਰ ਠੰਡ ਲੱਗਦੀ ਹੋਣੀ ਹੈ। ਉਹ ਅੱਗ ਬਾਲ ਦਿੰਦੇ ਨੇ। ਭਾਈ ਸਰਮੁਖ ਸਿੰਘ ਜੀ ਜੋ ਪਿਆਰ ਦੇ ਨਾਲ ਘਰੜ ਤਿਆਰ ਕਰਕੇ ਗੜਵੀ 'ਚ ਪਾ ਕੇ ਲੈ ਕੇ ਜਾਂਦੇ ਨੇ, ਉਹ ਜਾ ਕੇ ਹਜ਼ੂਰ ਦੇ ਅੱਗੇ ਰੱਖ ਦਿੰਦੇ ਨੇ। ਜਿਵੇਂ ਬ੍ਰਿਜ ਦੇ ਵਿੱਚ ਕ੍ਰਿਸ਼ਨ ਜੀ ਦੀ ਬਾਂਸਰੀ ਸੁਣ ਕੇ ਉੱਥੋਂ ਦੀਆਂ ਸੰਗਤਾਂ ਖੁਦ ਨੂੰ ਰੋਕ ਨਹੀਂ ਸੀ ਪਾਈਆਂ, ਭੱਜੀਆਂ ਤੁਰੀਆਂ ਆਉਂਦੀਆਂ ਸੀ ਕ੍ਰਿਸ਼ਨ ਜੀ ਦੇ ਦਰਸ਼ਨ ਕਰਨ ਨੂੰ, ਇੰਜ ਹੀ ਨਗਰ ਰਹਿਪੇ ਦੇ ਵਿੱਚ ਕੌਤਕ ਵਰਤਿਆ। ਜਿਸ ਨੂੰ ਵੀ ਪਤਾ ਲੱਗਦਾ ਹੈ ਕਿ ਫਲਾਈਆਂ ਵਾਲੇ ਖੂਹ ਦੇ ਉੱਤੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਆ ਕੇ ਬੈਠੇ ਨੇ, ਤੇ ਉਹ ਆਪਣੇ ਕੰਮਕਾਰ ਵਿੱਚ ਹੀ ਛੱਡ ਕੇ ਹਜ਼ੂਰ ਦੇ ਦਰਸ਼ਨਾਂ ਨੂੰ ਭੱਜਾ ਤੁਰਿਆ ਆਉਂਦਾ ਹੈ। ਆਪੋ ਆਪਣੀ ਭਾਵਨਾ ਮੁਤਾਬਕ, ਆਪੋ ਆਪਣੀ ਸ਼ਰਧਾ ਮੁਤਾਬਕ ਸੰਗਤਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਛਕਣ ਹਿੱਤ ਰਸਦਾਂ ਵਸਦਾਂ ਲੈ ਕੇ ਹਾਜ਼ਰ ਹੋ ਰਹੀਆਂ ਨੇ। ਲੰਬੜਦਾਰ ਪਰਿਵਾਰ ਦੀ ਮਾਈ ਬਸੰਤ ਕੌਰ ਉਹਨੇ ਵੀ ਸੁਣਿਆ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨਗਰ ਰਹਿਪੇ ਦੇ ਵਿੱਚ ਆਏ ਨੇ ਤੇ ਮਾਈ ਬਸੰਤ ਕੌਰ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਹਰ ਕੋਈ ਆਪੋ ਆਪਣੀ ਸ਼ਰਧਾ ਮੁਤਾਬਕ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਛਕਣ ਵਾਸਤੇ ਕੁਝ ਨਾ ਕੁਝ ਲੈ ਕੇ ਜਾ ਰਿਹਾ ਹੈ। ਮੈਂ ਵੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵਾਸਤੇ ਪ੍ਰਸ਼ਾਦ ਤਿਆਰ ਕਰਕੇ ਦੇਗ ਦਾ ਲੈ ਜਾਂਦੀ ਹਾਂ। ਘਰ ਦੇ ਵਿੱਚ ਸੱਜਰ ਸੂਈ ਮੱਝ ਹੈ ਜਿਸ ਦਾ ਘਿਓ ਤਿਆਰ ਕੀਤਾ ਹੋਇਆ ਹੈ। ਉਹਨਾਂ ਦਿਨਾਂ ਵਿੱਚ ਸੰਗਤਾਂ ਦੀ ਇਹ ਰੀਤ ਹੋਇਆ ਕਰਦੀ ਸੀ ਕਿ ਪਹਿਲਾਂ ਘਿਓ ਤਾਂ ਤਿਆਰ ਕਰਕੇ ਹਕੀਮਪੁਰ ਦੇ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਜਾ ਕੇ ਭੋਗ ਲਵਾਉਂਦੇ ਸਨ, ਮੱਥਾ ਟੇਕਦੇ ਸਨ, ਫਿਰ ਉਸ ਘਿਓ ਨੂੰ ਘਰ ਦੇ ਵਿੱਚ ਵਰਤਦੇ ਸਨ। ਜਿਵੇਂ ਹੀ ਉਹ ਪ੍ਰਸ਼ਾਦ ਤਿਆਰ ਕਰਨ ਲੱਗਦੀ ਹੈ, ਉਹਦੇ ਮਨ ਦੇ ਵਿੱਚ ਇੱਕ ਖਿਆਲ ਆਉਂਦਾ ਹੈ ਕਿ ਇਹ ਘਿਓ ਮੈਂ ਅਜੇ ਤੱਕ ਵਰਤਿਆ ਨਹੀਂ, ਸੁੱਚਾ ਰੱਖਿਆ ਹੋਇਆ ਹੈ। ਜੇ ਮੈਂ ਇਸ ਘਿਓ ਦਾ ਪ੍ਰਸ਼ਾਦ ਤਿਆਰ ਕਰਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵਾਸਤੇ ਲੈ ਜਾਂਦੀ ਹਾਂ, ਕਿਤੇ ਇੰਜ ਨਾ ਹੋਵੇ ਕਿ ਇਸ ਘਿਓ ਦੀ ਸੁਚਮਤਾ ਭੰਗ ਹੋ ਜਾਵੇ। ਇਸ ਖਿਆਲ ਦੇ ਵਿੱਚ ਗੁੰਮੀ ਹੋਈ ਮਾਈ ਬਸੰਤ ਕੌਰ ਮਾਈ ਰਲੀ ਦੇ ਘਰੋਂ ਕੁਝ ਘਿਓ ਮੰਗਾਉਂਦੀ ਹੈ। ਮਾਈ ਰਲੀ ਦੇ ਘਰੋਂ ਘਿਓ ਮੰਗਾ ਕੇ ਪ੍ਰਸ਼ਾਦ ਤਿਆਰ ਕਰਦੀ ਹੈ ਤੇ ਦੇਗ ਤਿਆਰ ਕਰਕੇ ਫਲਾਈਆਂ ਵਾਲੇ ਖੂਹ ਨੂੰ ਚੱਲ ਪੈਂਦੀ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਬੈਠੇ ਹੋਏ ਨੇ, ਸੰਗਤਾਂ ਉਹਨਾਂ ਦੇ ਆਲੇ ਦੁਆਲੇ ਬੈਠੀਆਂ ਹੋਈਆਂ ਨੇ, ਨਾਮ ਜਪ ਰਹੀਆਂ ਨੇ। ਬਹੁਤ ਸਾਰੀਆਂ ਸੰਗਤਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਰਹੀਆਂ ਨੇ। ਮਾਈ ਬਸੰਤ ਕੌਰ ਵੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਅੱਗੇ ਹਾਜ਼ਰ ਹੁੰਦੀ ਹੈ ਤੇ ਹਾਜ਼ਰ ਹੋ ਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਅੱਗੇ ਕੜਾਹ ਪ੍ਰਸ਼ਾਦ ਦੀ ਦੇਗ ਜੋ ਲੈ ਕੇ ਗਈ ਹੈ ਉਹ ਰੱਖ ਦਿੰਦੀ ਹੈ। ਅੱਗੋਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਘਟ ਘਟ ਦੀਆਂ ਜਾਣਨ ਵਾਲੇ, ਜਿਨ੍ਹਾਂ ਤੋਂ ਸਾਡੇ ਹਿਰਦੇ ਦੀਆਂ ਕੁਝ ਨਹੀਂ ਲੁਕੀਆਂ ਹੋਈਆਂ। ਕਈ ਵਾਰ ਪਿਆਰਿਓ ਅਸੀਂ ਵੀ ਸੋਚ ਲੈਂਦੇ ਹਾਂ ਕਿ ਜੋ ਅਸੀਂ ਕਰ ਰਹੇ ਹਾਂ ਸੰਸਾਰ ਵਿੱਚ, ਸ਼ਾਇਦ ਉਹ ਅਸੀਂ ਪਰਮਾਤਮਾ ਤੋਂ ਵੀ ਲੁਕੋ ਰਹੇ ਹਾਂ। ਆਮ ਤੌਰ ਤੇ ਅਸੀਂ ਆਮ ਲੋਕਾਂ ਤੋਂ ਤਾਂ ਆਪਣੀ ਕੀਤੀ ਹੋਈ ਕਾਰ ਨੂੰ ਲੁਕਾ ਹੀ ਰਹੇ ਹੁੰਦੇ ਹਾਂ, ਪਰ ਮਨ ਵਿੱਚ ਸਾਡੇ ਕਈ ਵਾਰ ਇਹ ਵੀ ਖਿਆਲ ਆ ਜਾਂਦਾ ਵੀ ਸ਼ਾਇਦ ਅਸੀਂ ਪਰਮਾਤਮਾ ਤੋਂ ਵੀ ਲੁਕੋ ਲਵਾਂਗੇ, ਪਰ ਪਰਮਾਤਮਾ ਤੋਂ ਕੁਝ ਲੁਕਿਆ ਨਹੀਂ ਹੁੰਦਾ। ਪ੍ਰਭੂ ਦੇ ਪਿਆਰੇ ਸੰਤ ਮਹਾਂਪੁਰਸ਼ ਤੇ ਪ੍ਰਭੂ ਦੀ ਭਗਤੀ ਕਰਨ ਵਾਲੇ ਨਾਮ ਦੇ ਰਤੀਏ ਬ੍ਰਹਮ ਗਿਆਨੀ ਮਹਾਂਪੁਰਸ਼ ਸਭ ਕੁਝ ਜਾਣਦੇ ਨੇ, ਘਟ ਘਟ ਦੀਆਂ ਜਾਣਦੇ ਨੇ। ਇਸੇ ਤਰ੍ਹਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਮਾਈ ਨੂੰ ਵੇਖ ਕੇ ਬਚਨ ਕਰਦੇ ਨੇ ਕਿ ਮਾਈ ਸਾਡੇ ਵਾਸਤੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਈ ਹੈ। ਅਸੀਂ ਮਾਈ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਨਾਨਕਸਰ ਸਾਹਿਬ ਦੀ ਸਿਰਜਣਾ ਵੇਲੇ ਵੀ ਅਸੀਂ ਹਾਜ਼ਰ ਸਾਂ ਤੇ ਮਾਈ ਦੇ ਮਨ ਵਿੱਚ ਇਹ ਖਿਆਲ ਹੈ ਕਿ ਜੇ ਇਹ ਮਾਈ ਆਪਣੇ ਘਰ ਦੀ ਸੱਜਰ ਸੂਈ ਮੱਝ ਦਾ ਘਿਓ ਤੋਂ ਦੇਗ ਤਿਆਰ ਕਰਕੇ ਸਾਡੇ ਲਈ ਛਕਣ ਵਾਸਤੇ ਲੈ ਆਉਂਦੀ ਤਾਂ ਇਸ ਦੇ ਘਰ ਜਿਹੜਾ ਘਿਓ ਤਿਆਰ ਹੋਇਆ ਉਸ ਦੀ ਸੁਚਮਤਾ ਭੰਗ ਹੋ ਜਾਣੀ ਸੀ। ਇਸ ਕਰਕੇ ਮਾਈ ਕਿਸੇ ਹੋਰ ਮਾਈ ਦੇ ਘਰੋਂ ਘਿਓ ਲੈ ਕੇ ਦੇਗ ਤਿਆਰ ਕਰਕੇ ਲੈ ਕੇ ਆਈ ਹੈ। ਜਦੋਂ ਆਪਣੀ ਕੀਤੀ ਹੋਈ ਕਾਰ ਨੂੰ ਮਾਈ ਨੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਸੁਣਿਆ, ਇੱਕਦਮ ਚੌਂਕ ਗਈ।
ਅੱਖਾਂ ਦੇ ਵਿੱਚੋਂ ਤਿੱਪ ਤਿੱਪ ਪਾਣੀ ਡਿੱਗਣ ਲੱਗ ਪਿਆ। ਮਨ ਦੇ ਵਿੱਚ ਵੈਰਾਗ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਅੱਗੇ ਬੇਨਤੀ ਕਰਦੀ ਹੈ, ਪਾਤਸ਼ਾਹ ਬਖਸ਼ ਦਿਓ, ਮੈਂ ਸੰਸਾਰ ਦੀਆਂ ਝੂਠੀਆਂ ਕਾਰਾਂ ਦੇ ਵਿੱਚ ਰੁੱਝੀ ਹੋਈ ਭੁੱਲ ਗਈ ਸਾਂ ਕਿ ਆਪ ਜੀ ਤਾਂ ਜੂਠਿਆਂ ਨੂੰ ਸੁੱਚੇ ਕਰ ਦਿੰਦੇ ਹੋ, ਆਪ ਜੀ ਤਾਂ ਪਵਿੱਤਰਤਾ ਦੇ ਦਾਤੇ ਹੋ, ਤੁਹਾਡੇ ਤੋਂ ਪਵਿੱਤਰ ਕੌਣ ਹੋ ਸਕਦਾ ਹੈ? ਮੈਂ ਤਾਂ ਐਵੇਂ ਵਿਕਾਰਾਂ ਦੇ ਵਿੱਚ ਉਲਝੀ ਹੋਈ, ਸੋਚਾਂ ਦੇ ਵਿੱਚ ਉਲਝੀ ਹੋਈ ਇਹ ਸੋਚ ਬੈਠੀ ਕਿ ਸ਼ਾਇਦ ਘਿਓ ਦੀ ਸੁੱਚਮਤਾ ਭੰਗ ਹੋ ਜੂਗੀ ਜੇ ਮੈਂ ਆਪ ਜੀ ਵਾਸਤੇ ਛਕਣ ਲਈ ਲੈ ਆਈ। ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋਈ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਮੁਸਕਰਾਏ ਤੇ ਸੰਗਤਾਂ ਦੇ ਵਿੱਚ ਪ੍ਰਸ਼ਾਦ ਵਰਤਾਉਣ ਦਾ ਹੋਕਾ ਦਿੱਤਾ ਤੇ ਜਿੰਨੀਆਂ ਵੀ ਸੰਗਤਾਂ ਉੱਥੇ ਬੈਠੀਆਂ ਸਨ ਉਹਨਾਂ ਦੇ ਵਿੱਚ ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ ਹੈ, ਸੰਗਤਾਂ ਪ੍ਰਸ਼ਾਦ ਛਕਦੀਆਂ ਨੇ। ਉਸ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਭਾਈ ਸਰਮੁਖ ਸਿੰਘ ਨੂੰ ਕਹਿੰਦੇ ਨੇ, ਸਰਮੁਖ ਸਿਆਂ ਚੱਲ ਹੁਣ ਤੇਰੀ ਕੁੱਲੀ ਦੇ ਵਿੱਚ ਜਾ ਕੇ ਕੁਝ ਸਮਾਂ ਆਰਾਮ ਕਰਦੇ ਹਾਂ, ਤੇਰੇ ਆਸਣ ਦੇ ਉੱਤੇ ਜਾ ਕੇ ਬਿਰਾਜਦੇ ਹਾਂ। ਤੇ ਇਹ ਕਹਿ ਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਸੰਗਤ ਨੂੰ ਛੁੱਟੀਆਂ ਬਖਸ਼ ਦਿੰਦੇ ਨੇ ਤੇ ਖੁਦ ਫਲਾਈਆਂ ਵਾਲੇ ਖੂਹ ਤੋਂ ਭਾਈ ਸਰਮੁਖ ਸਿੰਘ ਹੋਣਾ ਤੇ ਕੁਝ ਹੋਰ ਸੇਵਾਦਾਰਾਂ ਨੂੰ ਨਾਲ ਲੈ ਕੇ ਭਾਈ ਸਰਮੁਖ ਸਿੰਘ ਦੀ ਕੁੱਲੀ ਵਿੱਚ ਜੋ ਭਾਈ ਸਰਮੁਖ ਸਿੰਘ ਹੋਣਾ ਨੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਲਈ ਸ਼ਰਧਾ ਪੂਰਵਕ ਆਸਣ ਵਿਛਾਇਆ ਹੋਇਆ ਹੈ, ਉਸ ਆਸਣ ਦੇ ਉੱਤੇ ਆ ਕੇ ਬਿਰਾਜਦੇ ਨੇ ਤੇ ਕੁਝ ਪਲ ਉੱਥੇ ਆਰਾਮ ਕਰਦੇ ਨੇ। ਇੱਥੇ ਹੀ ਅੱਜ ਦੇ ਐਪੀਸੋਡ ਦੀ ਸਮਾਪਤੀ ਹੈ। ਇਹ ਗਾਥਾ ਆਪ ਜੀ ਦੇ ਨਾਲ ਸਾਂਝੀ ਕਰਦੇ ਸਮੇਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹੋਣਗੀਆਂ, ਹਜ਼ੂਰ ਬਖਸ਼ਣਹਾਰ ਨੇ, ਸਾਨੂੰ ਬਖਸ਼ ਲੈਣ। ਔਰ ਅਗਲੇ ਐਪੀਸੋਡ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਦਾ ਅਗਲਾ ਪ੍ਰਸੰਗ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਦੀ ਸਾਨੂੰ ਛੁੱਟੀ ਦਿਓ। Raja Sahib Vlogs ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਇਹਨਾਂ ਵੀਡੀਓ ਨੂੰ ਰਾਜਾ ਸਾਹਿਬ ਦੇ ਪਿਆਰਿਆਂ ਤੱਕ ਪਹੁੰਚਾਓ ਤਾਂ ਜੋ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਸੁਣ ਸਕਣ, ਸਰਵਣ ਕਰ ਸਕਣ ਔਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਦਰਸਾਏ ਹੋਏ ਮਾਰਗ ਅਨੁਸਾਰ ਆਪਣੀ ਜ਼ਿੰਦਗੀ ਨੂੰ ਜਿਉ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਘਰ ਭਲੀ।